ਬਠਿੰਡਾ ਦੇ ਸਰਕਾਰੀ ਰਜਿੰਦਰਾ ਕਾਲਜ ਵਿੱਚ ਕਰਵਾਇਆ ਗਿਆ 70ਵਾਂ ਸਾਲਾਨਾ ਖੇਡ ਮੇਲਾ। ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਨੇ ਕੀਤੀ ਇਸ ਦੇ ਵਿੱਚ ਸ਼ਿਰਕਤ ਅਤੇ ਉਹਨਾਂ ਵੱਲੋਂ ਕੀਤਾ ਗਿਆ ਇਸ ਦਾ ਉਦਘਾਟਨ। ਇਸ ਮੌਕੇ ਵੀਰਵਾਰ ਨੂੰ 12 ਵਜੇ ਦੇ ਲਗਭਗ ਚੇਅਰਮੈਨ ਜਤਿੰਦਰ ਭੱਲਾ ਨੇ ਬੋਲਦਿਆਂ ਕਿਹਾ ਕਿ ਖੇਡਾਂ ਸਾਡੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਹਨ ਅਤੇ ਨਸ਼ਿਆਂ ਵਰਗੀ ਭੈੜੀ ਬਿਮਾਰੀ ਤੋਂ ਅਗਰ ਸਾਡੀ ਨੌਜਵਾਨੀ ਨੂੰ ਬਚਾਉਣਾ ਹੈ ਤਾਂ ਸਾਨੂੰ ਇਹਨਾਂ ਬੱਚਿਆਂ ਨੂੰ ਵੱਧ ਚੜ੍ਹ ਕੇ ਖੇਡਾਂ ਦੇ ਵਿੱਚ ਪ੍ਰੇਰਿਤ ਕਰਨਾ ਪਵੇਗਾ। ਦੇਖ ਰਹੇ ਹੋ ਤਸਵੀਰਾਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗੌਰਮੈਂਟ ਰਜਿੰਦਰਾ ਕਾਲਜ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਵੱਲੋਂ ਇਸ ਆਪਣਾ 70ਵੀਂ ਸਾਲਾਨਾ ਖੇਡ ਮੇਲੇ ਵਿੱਚ ਪਹੁੰਚ ਕੇ ਇਸ ਆਪਣਾ ਖੇਡ ਮੇਲੇ ਦਾ ਇਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਅਤੇ ਇੱਥੇ ਬੱਚਿਆਂ ਨੂੰ ਸਨਮਾਨਿਤ ਵੀ ਆਪਣਾ ਜਿਹੜੇ ਅੱਵਲ ਰਹੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੌਰਮੈਂਟ ਰਜਿੰਦਰਾ ਕਾਲਜ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ 70ਵਾਂ ਸਾਲਾਨਾ ਖੇਡ ਮੇਲਾ ਰਜਿੰਦਰਾ ਕਾਲਜ ਵੱਲੋਂ ਇੱਥੇ ਆਪਣਾ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਵੱਲੋਂ ਸ਼ਿਰਕਤ ਕੀਤੀ ਤੇ ਉਹਨਾਂ ਵੱਲੋਂ ਗੁਬਾਰੇ ਛੱਡ ਕੇ ਇਸ ਦਾ ਉਦਘਾਟਨ ਕੀਤਾ ਗਿਆ।
ਜੀ ਸਰ, ਕੀ ਕਹਿਣਾ?
ਭੱਲਾ ਸਰ, ਕੀ ਕਹਿਣਾ ਚਾਹੁੰਦੇ ਅੱਜ ਪਹੁੰਚੇ?
ਰਾਜਿੰਦਰਾ ਕਾਲਜ ਬਠਿੰਡਾ ਸਾਡੇ ਇਸ ਇਲਾਕੇ ਦੀ ਬੜੀ ਸ਼ਾਨਾਮਤੀ ਸੰਸਥਾ ਹੈ, ਜਿਸ ਦੇ ਵਿੱਚੋਂ ਇਸ ਇਲਾਕੇ ਦੇ ਲੱਖਾਂ ਲੋਕਾਂ ਨੇ, ਲੱਖਾਂ ਨੌਜਵਾਨ ਬੱਚੇ ਬੱਚੀਆਂ ਨੇ ਐਜੂਕੇਸ਼ਨ ਹਾਸਲ ਕਰਕੇ ਜ਼ਿੰਦਗੀ ਦੇ ਵਿੱਚ ਕਿਸੇ ਮੁਕਾਮ ਤੇ ਪਹੁੰਚੇ ਹੋਏ ਆ, ਇੱਥੋਂ ਵਿੱਦਿਆ ਹਾਸਲ ਕੀਤੀ ਤੇ ਸਾਡੀਆਂ ਭਾਵਨਾਵਾਂ ਵੀ ਇਸ ਕਾਲਜ ਦੇ ਨਾਲ ਜੁੜੀਆਂ ਹੋਈਆਂ ਸਾਰੇ ਲੋਕਾਂ ਦੀਆਂ। ਅੱਜ ਇੱਥੇ 70ਵਾਂ ਸਾਲਾਨਾ ਖੇਡ ਮੇਲਾ ਪ੍ਰਿੰਸੀਪਲ ਮੈਡਮ ਦੀ ਅਗਵਾਈ ਦੇ ਵਿੱਚ, ਸਮੁੱਚੇ ਸਟਾਫ ਦੀ ਅਗਵਾਈ ਦੇ ਵਿੱਚ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਇਸ ਸਕੂਲ ਦੇ ਜਿਹੜੇ ਖਿਡਾਰੀ ਨੇ, ਬੱਚੇ ਨੇ, ਵਿਦਿਆਰਥੀ ਨੇ, ਉਹਨਾਂ ਨੇ ਭਾਗ ਲੈਣਾ। ਸੋ ਤੁਸੀਂ ਵੀ ਸਿਆਣੇ ਹੋ ਵੀ ਖੇਡਾਂ ਸਾਡੀ ਜ਼ਿੰਦਗੀ ਦਾ ਬਹੁਤ ਅਹਿਮ ਅੰਗ ਹੈ। ਖੇਡਾਂ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ। ਖੇਡ ਭਾਵਨਾ ਸਾਡੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਕਈ ਵਾਰ ਮਤਲਬ ਕਿਸੇ ਮਕਸਦ ਦੇ ਫੇਲ ਹੋ ਜਾਂਦੇ ਹਾਂ, ਪਰ ਖੇਡਾਂ ਸਾਨੂੰ ਦੁਬਾਰਾ ਮੁੜ ਫੇਰ ਸਫਲ ਹੋਣ ਦੇ ਲਈ ਪ੍ਰੇਰਨਾ ਦਿੰਦੀਆਂ ਨੇ। ਸਾਡੇ ਖਿਡਾਰੀ ਨੇ, ਉਹ ਗਰਾਊਂਡਾਂ ਦੇ ਵਿੱਚ ਆ ਕੇ ਮਿਹਨਤ ਕਰਦੇ ਆ, ਖੇਡਦੇ ਆ, ਹਾਰ ਜਾਂਦੇ ਆ, ਫੇਰ ਮਿਹਨਤ ਕਰਦੇ ਆ, ਫੇਰ ਲਗਾਤਾਰ ਉਹ ਸੰਘਰਸ਼ ਕਰਦੇ ਰਹਿੰਦੇ ਆ ਤੇ ਅੰਤ ਉਹ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਂਦੇ ਆ। ਸੋ ਸਾਨੂੰ ਸਾਰੇ ਸਾਡੇ ਵਿਦਿਆਰਥੀਆਂ ਨੂੰ, ਸਾਡੇ ਬੱਚੇ ਬੱਚੀਆਂ ਨੂੰ, ਸਾਡੇ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਔਰ ਮੈਂ ਸਮਝਦਾ ਕਿ ਜੋ ਨਸ਼ਿਆਂ ਦੀ ਲਾਮਤ ਹੈ, ਉਸ ਤੋਂ ਬਚਣ ਦਾ, ਉਸ ਤੋਂ ਸਾਡੀ ਨੌਜਵਾਨੀ ਨੂੰ ਬਚਾਉਣ ਦਾ ਸਭ ਤੋਂ ਜੋ ਮੁੱਖ ਖੇਡਾਂ ਹੀ ਨੇ।
ਜੇਕਰ ਸਾਡੇ ਬੱਚੇ ਖੇਡਾਂ ਦੇ ਨਾਲ ਜੁੜਨਗੇ, ਉਹ ਸਰੀਰਕ ਤੌਰ ਤੇ ਤੰਦਰੁਸਤ ਹੋਣਗੇ, ਰਿਸ਼ਟ ਪੁਸ਼ਟ ਹੋਣਗੇ, ਖੇਡ ਭਾਵਨਾ ਦਾ ਵਿਕਾਸ ਹੋਊਗਾ, ਆਪਣੀ ਅਗਲੇਰੀ ਜ਼ਿੰਦਗੀ ਦੇ ਲਈ ਉਹ ਤਿਆਰ ਹੋਣਗੇ। ਸੋ ਅੱਜ ਮੈਂ ਦਿਨ ਤੇ ਸਾਰੇ ਵਿਦਿਆਰਥੀਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ। ਮੈਂ ਮੁਬਾਰਕਬਾਦ ਦਿੰਦਾ ਪ੍ਰਿੰਸੀਪਲ ਮੈਡਮ ਨੂੰ, ਸਮੁੱਚੇ ਸਟਾਫ ਨੂੰ ਕਿ ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਗਰਮੀਆਂ ਨੇ, ਕਿਰਿਆਵਾਂ ਨੇ, ਉਹ ਇਸ ਕਾਲਜ ਦੇ ਵਿੱਚ ਹੁੰਦੀਆਂ ਨੇ। ਮੈਂ ਫਿਰ ਉਹੀ ਗੱਲ ਕਹਿੰਦਾ ਕਿ ਖੇਡਾਂ ਦਾ ਸਾਡੀ ਜ਼ਿੰਦਗੀ ਵਿੱਚ ਬਹੁਤ ਅਹਿਮੀਅਤ ਹੈ ਔਰ ਵਿਦਿਆਰਥੀ ਜੀਵਨ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਹੈ ਤੇ ਇਸ ਕਾਲਜ ਦੀ ਸਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਹੈ। ਜਿੱਥੇ ਅਸੀਂ ਇਸ ਕਾਲਜ ਦੇ ਵਿੱਚੋਂ ਐਜੂਕੇਸ਼ਨ ਗ੍ਰਹਿਣ ਕੀਤੀ ਹੈ, ਉੱਥੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਇਸ ਸੰਸਥਾ ਤਰੱਕੀ ਕਰੇ, ਵਿਕਾਸ ਕਰੇ, ਸਾਰੀਆਂ ਸਹੂਲਤਾਂ ਇਸ ਦੇ ਵਿੱਚ ਹੋਣ। ਔਰ ਅੱਜ ਦੇ ਯੁੱਗ ਦੇ ਵਿੱਚ ਜਿਹੜੇ ਸਾਡੇ ਬੱਚੇ ਨੇ, ਉਹ ਆਈਲੈਟਸ ਕਰਕੇ ਬਾਹਰ ਜਾ ਰਹੇ ਆ, ਪਰ ਮੈਂ ਮਹਿਸੂਸ ਕਰਦਾ ਕਿ ਪੰਜਾਬ ਸਰਕਾਰ ਦੇ ਜੋ ਫੈਸਲੇ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ, ਉਹਨਾਂ ਫੈਸਲਿਆਂ ਨੂੰ ਦੇਖਦੇ ਹੋਏ ਜਿਹੜੀ ਸਾਡੀ ਨੌਜਵਾਨੀ ਹੈ, ਬੱਚੇ ਬੱਚੀਆਂ ਨੇ, ਉਹ ਮੁੜ ਇਹਨਾਂ ਕਾਲਜਾਂ ਦੇ ਵੱਲ ਆਉਣ ਦਾ ਜਿਹੜਾ ਰੁਖ ਹੈ, ਉਹ ਸ਼ੁਰੂ ਹੋਣ ਜਾ ਰਿਹਾ। ਸੋ ਮੈਂ ਸਾਰੇ ਵਿਦਿਆਰਥੀਆਂ ਨੂੰ ਬੇਨਤੀ ਕਰਦਾ, ਬੱਚਿਆਂ ਨੂੰ ਬੇਨਤੀ ਕਰਦਾ, ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਓ ਪੰਜਾਬ ਦੀ ਧਰਤੀ ਤੇ ਹੀ ਆਪਾਂ ਸਿੱਖਿਆ ਹਾਸਲ ਕਰੀਏ, ਇੱਥੇ ਖੇਡੀਏ, ਇੱਥੇ ਹੀ ਆਪਾਂ ਆਪਣੇ ਰੁਜ਼ਗਾਰ ਦਾ ਪ੍ਰਬੰਧ ਕਰੀਏ, ਕਿਉਂਕਿ ਉਹਨਾਂ ਦੀ ਜੋ ਖੁਆਬਾਂ ਦੀ ਸਰਕਾਰ ਸੀ, ਉਹ ਸਰਕਾਰ ਇੱਥੇ ਆਈ ਹੈ। ਇਹ ਸਰਕਾਰ ਇੱਕ ਪਰਿਵਾਰ ਦੀ ਗੱਲ ਨਹੀਂ ਕਰਦੀ, ਇਹ ਸਮੂਹ ਪੰਜਾਬੀਆਂ ਦੀ ਗੱਲ ਕਰਦੀ ਆ। ਸੋ ਪੰਜਾਬ ਸਰਕਾਰ ਨੇ ਸਾਡੇ ਬੱਚੇ ਬੱਚੀਆਂ ਨੂੰ ਮੌਕਾ ਦਿੱਤਾ ਹੈ ਕਿ ਉਹ ਇੱਥੇ ਸਰਕਾਰੀ ਸੰਸਥਾ ਦੇ ਵਿੱਚ ਐਜੂਕੇਸ਼ਨ ਹਾਸਲ ਕਰਕੇ, ਖੇਡਾਂ ਖੇਡ ਕੇ ਇੱਥੇ ਹੀ ਜਿਹੜੀ ਆਪਣੀ ਅਗਲੇਰੀ ਜ਼ਿੰਦਗੀ ਦੇ ਲਈ ਉਹ ਤਿਆਰ ਹੋਣ।
ਭੱਲਾ ਜੀ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈਗੀ, ਉਹ ਫਿਜ਼ੀਕਲ ਗੇਮਾਂ ਛੱਡ ਕੇ ਜਿਹੜੀਆਂ ਮੋਬਾਈਲ ਦੀਆਂ ਗੇਮਾਂ 'ਚ ਜਾਂਦੇ ਨੇ, ਕਿਸ
ਹਾਂ, ਮੈਂ ਮਹਿਸੂਸ ਕਰਦਾ ਹਾਂ, ਜਿਹੜੇ ਸਾਡੇ ਫਾਦਰ ਸਾਹਿਬ ਸੀਗੇ, ਉਹਨਾਂ ਦੇ ਉਸ ਪੀੜ੍ਹੀ ਦੀ ਗੱਲ ਕਰੀਏ, ਉਦੋਂ ਉਹਨਾਂ ਦੇ ਕੱਦ ਹੁੰਦੇ ਸੀ 6 ਫੁੱਟ ਦੇ, 6.25, 6 ਫੁੱਟ ਦੇ ਜੁੱਸੇ ਹੁੰਦੇ ਸੀ, ਭਾਰੀਆਂ ਛਾਤੀਆਂ ਹੁੰਦੀਆਂ ਸੀਗੀਆਂ। ਲੜਕੀਆਂ ਦਾ ਕੱਦ ਵੀ 6 ਫੁੱਟ ਦੇ, 5 ਫੁੱਟ 10 ਇੰਚ ਹੁੰਦਾ ਸੀਗਾ। ਪਰ ਹੁਣ ਅਸੀਂ ਜਦੋਂ ਨਿਗਾਹ ਮਾਰਦੇ ਹਾਂ, ਸਾਡੀਆਂ ਬੱਚੀਆਂ ਦੇ ਕੱਦ ਲਗਾਤਾਰ 5 ਫੁੱਟ ਤੇ ਰਹਿ ਗਏ, ਸਾਡੇ ਨੌਜਵਾਨ ਵੀ ਉਹਨਾਂ ਦੇ ਜੁੱਸੇ ਹੈ ਨਹੀਂ ਗੇ। ਉਸ ਦਾ ਵੱਡਾ ਕਾਰਨ ਇਹੀ ਹੈ ਕਿ ਸਾਡੀ ਜਿਹੜੀ ਨੌਜਵਾਨੀ ਉਹ ਖੇਡਾਂ ਦੇ ਨਾਲ ਟੁੱਟ ਗਈ। ਮੋਬਾਈਲਾਂ ਦੇ ਵਿੱਚ ਉਹ ਐਸੇ ਉਲਝੇ ਹੈ ਕਿ ਉਹ ਸਾਰਾ ਸੁਬਾਹ ਸ਼ਾਮ ਮੋਬਾਈਲ, ਮੋਬਾਈਲ, ਮੋਬਾਈਲ ਦੇ ਵਿੱਚ ਹੀ ਵੜੀ ਜਾਂਦੇ ਆ। ਪਰ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਸਰਕਾਰ ਨੇ ਸ਼ੁਰੂ ਕੀਤੀਆਂ ਨੇ, ਉਸ ਦੇ ਨਾਲ ਬੱਚੇ ਬੱਚੀਆਂ ਦਾ ਖੇਡਾਂ ਵਾਲੇ ਪਾਸੇ ਰੁਝਾਨ ਹੋਇਆ। ਉਸ ਤੋਂ ਇਲਾਵਾ ਜਿਹੜੇ ਸਾਡੇ ਏਸ਼ੀਅਨ ਪੱਧਰ ਦੇ ਖਿਡਾਰੀ ਹੈ, ਉਹਨਾਂ ਨੂੰ ਖੇਡਾਂ ਦੀ ਤਿਆਰੀ ਕਰਨ ਦੇ ਲਈ ਪੰਜਾਬ ਸਰਕਾਰ ਨੇ 15-15 ਲੱਖ ਰੁਪਇਆ, 10-10 ਲੱਖ ਰੁਪਏ ਦਿੱਤਾ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਜਿਹੜੇ ਸਾਡੇ ਬੱਚੇ ਬੱਚੀਆਂ ਉਹ ਗਰਾਊਂਡਾਂ ਦੇ ਨਾਲ ਜੁੜਨਗੇ, ਖੇਡਾਂ ਦੇ ਨਾਲ ਜੁੜਨਗੇ। ਇਹਨਾਂ ਫੈਸਲਿਆਂ ਦਾ ਜਿਹੜਾ ਅਸਰ ਹੈ, ਉਹ ਤੁਸੀਂ ਆਉਣ ਵਾਲੇ 2-4 ਸਾਲਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਹੁਣ ਵੀ ਜਦੋਂ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਅਸੀਂ ਗਰਾਊਂਡਾਂ ਦੇ ਵਿੱਚ ਜਾਂਦੇ ਹਾਂ, ਤਾਂ ਉੱਥੇ ਪੰਜਾਬ ਸਰਕਾਰ ਦੀਆਂ ਪਾਲਿਸੀਆਂ ਦੀ ਗੱਲ ਹੁੰਦੀ ਹੈ। ਤਾਂ ਹੁਣ ਜਿਹੜੇ ਸਾਡੇ ਬੱਚੇ ਬੱਚੀਆਂ ਨੇ, ਉਹਨਾਂ ਨੂੰ ਲੱਗਦਾ ਕਿ ਜੇ ਅਸੀਂ ਸਪੋਰਟਸ ਦੇ ਵਿੱਚ ਕਿਸੇ ਮੁਕਾਮ ਤੇ ਪਹੁੰਚਾਂਗੇ, ਤਾਂ ਪੰਜਾਬ ਸਰਕਾਰ ਉਹਨਾਂ ਦੀ ਬਾਂਹ ਵੀ ਫੜੂਗੀ, ਉਹਨਾਂ ਦੀ ਸਹਾਇਤਾ ਵੀ ਫੜੂਗੀ। ਹੁਣ ਪਿੱਛੇ ਜਿਹੇ ਤਕਰੀਬਨ 15-16 ਖਿਡਾਰੀਆਂ ਨੂੰ ਜਿਹੜੇ ਹੈਗੇ ਆ ਐਸਡੀਐਮ ਤੇ ਡੀਐਸਪੀ ਦੇ ਜਿਹੜੇ ਨੌਕਰੀਆਂ ਪੰਜਾਬ ਸਰਕਾਰ ਨੇ ਸਾਡੇ ਖਿਡਾਰੀਆਂ ਨੂੰ ਦਿੱਤੀਆਂ ਨੇ। ਸੋ ਉਹ ਇਸ ਗੱਲ ਦਾ ਸ਼ੁਭ ਸੰਕੇਤ ਹੈ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਖੇਡਾਂ ਵਾਲੇ ਪਾਸੇ ਬਹੁਤ ਜਿਹੜਾ ਹੈਗਾ ਉਸ ਦਾ ਧਿਆਨ ਕੇਂਦਰਿਤ ਹੈ ਔਰ ਇਸ ਦੇ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣਗੇ ਕਿ ਸਾਡੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ, ਜਦੋਂ ਗਰਾਊਂਡਾਂ ਦੇ ਨਾਲ ਜੁੜਨਗੇ, ਉਹਨਾਂ ਦੇ ਸਰੀਰ ਵੀ ਤੰਦਰੁਸਤ ਹੋਣਗੇ, ਰਿਸ਼ਟ ਪੁਸ਼ਟ ਹੋਣਗੇ, ਉਹਨਾਂ ਦੇ ਕੱਦ ਵੀ ਵਧੀਆ ਹੋਣਗੇ। ਸੋ ਇਸ ਕਰਕੇ ਮੈਂ ਅੱਜ ਦੇ ਦਿਨ ਤੇ ਇਹੀ ਬੇਨਤੀ ਕਰਦਾ ਕਿ ਜਿਹੜੀ ਸਾਡੀ ਨੌਜਵਾਨੀ ਹੈ, ਉਹ ਪੰਜਾਬ ਸਰਕਾਰ ਦੇ ਫੈਸਲਿਆਂ ਨੂੰ ਦੇਖਦੇ ਹੋਏ ਖੇਡਾਂ ਦੇ ਨਾਲ ਜ਼ਰੂਰ ਜੁੜੇਗੀ।
ਭੱਲਾ ਜੀ, ਜਿਹੜੇ ਇੰਟਰਨੈਸ਼ਨਲ, ਨੈਸ਼ਨਲ ਖੇਡ ਆਉਂਦੇ ਹੈਗੇ, ਕੁਝ ਮੁਕਾਮ ਹਾਸਲ ਕਰਦੇ ਆ ਤਾਂ ਉਹਨਾਂ ਨੂੰ ਤਾਂ ਕੁਝ ਨਾ ਕੁਝ ਮਿਲ ਜਾਂਦਾ ਹੈ। ਪਰ ਜਦੋਂ ਸਟਾਰਟਿੰਗ ਅਜੇ ਕਹਿ ਕੇ ਨਹੀਂ ਹੈਗੀ ਜਿਹੜੀ, ਉਹਨਾਂ ਨੂੰ ਕੁਝ ਨਹੀਂ ਮਿਲਦਾ ਗਾ ਤੇ ਉਹ ਗਰੀਬ ਘਰਾਂ ਦੇ ਵੀ ਬੱਚੇ ਬਹੁਤ।
ਇਹ ਗੱਲ ਨਹੀਂ, ਤੁਸੀਂ ਖੇਡਾਂ ਵਤਨ ਪੰਜਾਬ ਦੀਆਂ ਤੁਸੀਂ ਵੀ ਦੇਖੀਆਂ, ਮੈਂ ਵੀ ਦੇਖੀਆਂ। ਤੁਸੀਂ ਉਹਨਾਂ ਦੇ ਪ੍ਰਬੰਧਾਂ ਨੂੰ ਦੇਖੋ, ਉਹਨਾਂ ਨੂੰ ਜਿਹੜੀ ਇੱਕ ਡਾਈਟ ਮਿਲੀ ਹੈ, ਜਿਹੜੇ ਪ੍ਰਬੰਧ ਉੱਥੇ ਪ੍ਰਬੰਧਕਾਂ ਵਾਲੀ ਜਾਂ ਪੰਜਾਬ ਸਰਕਾਰ ਨੇ ਕੀਤੇ ਆ, ਜਾਂ ਉਹਨਾਂ ਨੂੰ ਇਨਾਮ ਮਿਲੇ, ਨਗਦ ਰਾਸ਼ੀ ਮਿਲੀ ਹੈ, ਖਾਤਿਆਂ ਦੇ ਵਿੱਚ ਪੈਸੇ ਪਏ ਨੇ, ਤਾਂ ਉਹ ਹਰੇਕ ਗੱਲ ਦਾ ਪੜਾਅ ਹੁੰਦਾ। ਜਦੋਂ ਅਸੀਂ ਉਹ ਪੜਾਅ ਦਰ ਪੜਾਅ ਅੱਗੇ ਪਹੁੰਚਦੇ ਜਾਵਾਂਗੇ ਤਾਂ ਮਤਲਬ ਜਿਹੜੇ ਹੇਠਲੇ ਲੈਵਲ ਦੇ ਖਿਡਾਰੀ ਆ, ਜ਼ਿਲ੍ਹਾ ਲੈਵਲ ਦੇ ਖਿਡਾਰੀ ਆ, ਪੰਜਾਬ ਲੈਵਲ ਦੇ ਖਿਡਾਰੀ ਆ, ਨੈਸ਼ਨਲ ਲੈਵਲ ਦੇ ਜਾਂ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਆ, ਹੌਲੀ ਹੌਲੀ ਜਿਵੇਂ ਆਪਾਂ ਕਹਿ ਦਿੰਦੇ ਵੀ ਕਿਸੇ ਗੱਲ ਦੀ ਜਦੋਂ ਪੌੜੀ ਹਾਸਲ ਕਰ ਲੈਂਦੇ ਆ ਤਾਂ ਉਸ ਮੁਕਾਮ ਤੇ ਪਹੁੰਚ ਕੇ ਬੱਚਿਆਂ ਦੇ ਵਿੱਚ ਰੁਚੀ ਵੀ ਬਣਦੀ ਹੈ, ਉਹ ਵੀ ਮਿਹਨਤ ਕਰਦੇ ਨੇ, ਸੰਘਰਸ਼ ਕਰਦੇ ਨੇ ਵੀ ਜੇ ਅਸੀਂ ਜ਼ਿਲ੍ਹਾ ਪੱਧਰ ਤੇ ਅੱਜ ਪ੍ਰਾਪਤੀ ਕੀਤੀ ਆ, ਪੰਜਾਬ ਪੱਧਰ ਤੇ ਕਰੀਏ, ਪੰਜਾਬ ਪੱਧਰ ਤੇ ਪ੍ਰਾਪਤੀ ਕੀਤੀ ਆ, ਦੇਸ਼ ਪੱਧਰ ਤੇ ਕਰੀਏ। ਸੋ ਇਹ ਇੱਕ ਮਾਹੌਲ ਦੀ ਗੱਲ ਹੈ, ਜਦੋਂ ਸਾਡੇ ਬੱਚੇ ਬੱਚੀਆਂ ਮਤਲਬ ਥੱਲੇ ਗਰਾਊਂਡਾਂ 'ਚ ਮਿਹਨਤ ਕਰਨਗੇ ਤਾਂ ਸੁਭਾਵਿਕ ਹੈ ਕਿ ਉਹਨਾਂ ਦੀ ਮਿਹਨਤ ਦਾ ਚੰਗਾ ਰਿਜ਼ਲਟ ਆਊਗਾ, ਪੰਜਾਬ ਪੱਧਰ ਤੇ ਵੀ ਮੈਡਲ ਹਾਸਲ ਕਰਨਗੇ, ਦੇਸ਼ ਪੱਧਰ ਤੇ ਵੀ ਮੈਡਲ ਹਾਸਲ ਕਰਨਗੇ। ਜਦੋਂ ਪੰਜਾਬ ਪੱਧਰ ਤੇ ਕਿਸੇ ਮੁਕਾਮ ਤੇ ਪਹੁੰਚ ਗਏ, ਫਿਰ ਪੰਜਾਬ ਸਰਕਾਰ ਉਹਨਾਂ ਦੇ ਵਾਸਤੇ ਬਾਹਾਂ ਖਿਲਾਰੀ ਖੜ੍ਹੀ ਹੈ ਤੇ ਉਹਨਾਂ ਨੂੰ ਜ਼ਰੂਰ ਜਿਹੜੇ ਚੰਗੀਆਂ ਨੌਕਰੀਆਂ, ਚੰਗੇ ਰੁਤਬੇ, ਚੰਗੇ ਇਨਾਮਾਂ ਦੇ ਨਾਲ ਜਿਹੜੀ ਪੰਜਾਬ ਸਰਕਾਰ ਨਵਾਜ ਰਹੀ ਹੈ।
ਧੰਨਵਾਦ।
ਚੰਗੇ ਰੁਤਬੇ, ਚੰਗੇ ਇਨਾਮਾਂ ਦੇ ਨਾਲ ਜਿਹੜੀ ਪੰਜਾਬ ਸਰਕਾਰ ਨਵਾਜ ਰਹੀ ਹੈ।
ਧੰਨਵਾਦ।